ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ ਜੀ। ਸੋ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਆਪਾਂ ਬਹੁਤ ਹੀ ਸੋਹਣੀ ਗਾਂ ਦਿਖਾਉਣੀ ਹੈ, ਜਿਹਦੀ ਖਾਰ ਕੇ ਬਹੁਤ ਜ਼ਿਆਦਾ ਡਿਮਾਂਡ ਆਪਣੇ ਅੱਜ ਕੱਲ੍ਹ ਏਰੀਆ ਦੇ ਵਿੱਚ ਵੀ ਤੋਕੜ ਗੱਭਣ ਦੀ ਨਾ। ਇਹ ਗਾਂ ਤੋਕੜ ਗੱਭਣਾ ਬਾਈ ਨੇ ਵੇਚਣੀ ਹੈਗੀ। ਸਾਰੀ ਡਿਟੇਲ ਵੀ ਕਿੰਨੇ ਟਾਈਮ ਦੀ ਗੱਭਣਾ, ਕਿੰਨਾ ਦੁੱਧ ਆ, ਸੱਜਰ ਨੇ ਕਿੰਨਾ ਦੁੱਧ ਕੱਢਿਆ, ਸਾਰੀ ਡਿਟੇਲ ਆਪਾਂ ਵੀਡੀਓ 'ਚ ਸਾਂਝੀ ਕਰਾਵਾਂਗੇ। ਤੇ ਖਾਸ ਗੱਲ ਇਹ ਵੀ ਹੋਈ ਰੇਟ ਵੀ ਜਿਹੜਾ ਵੀਡੀਓ ਵਿੱਚ ਹੀ ਕਰਵਾ ਦਾਂਗੇ। ਸੋ ਉਸ ਤੋਂ ਪਹਿਲਾਂ ਬੇਨਤੀ ਹੈ ਕਿ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਫੋਲੋ ਕਰਕੇ ਘੰਟੀ ਦਾ ਬਟਨ ਦਬਾ ਲਿਓ, ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਲਾਜ਼ਮੀ ਕਰ ਦਿਓ। ਪਹਿਲਾਂ ਪੂਰੀ ਵੀਡੀਓ ਦੇਖਿਓ, ਪੂਰੀ ਵੀਡੀਓ ਦੇਖ ਕੇ ਸਾਰੀ ਡਿਟੇਲ ਸਾਂਝੀ ਜਿਹੜੀ ਤੁਹਾਡੇ ਨਾਲ ਕਰਾਂਗੇ ਉਹ ਸੁਣ ਕੇ ਫੇਰ ਬਾਈ ਨੂੰ ਫੋਨ ਲਾਇਓ ਹਨਾ। ਉਹ ਬਾਅਦ ਚ ਭਰਾ ਕਹਿੰਦਾ ਵੀ ਵੀ ਯਾਰ ਸਾਨੂੰ ਸਮਝ ਨਹੀਂ ਲੱਗਿਆ, ਵੀਡੀਓ ਬਣਾ ਕੇ ਦੁਬਾਰਾ ਭੇਜ ਦਿਓ, ਫਿਰ ਮਾਲਕ ਨੂੰ ਥੋੜਾ ਔਖਾ ਹੋ ਜਾਂਦਾ ਹੈਗਾ। ਸੋ ਬਾਕੀ ਗੱਲਬਾਤ ਕਰਾਉਣੇ ਆ, ਜੇ ਕਿਸੇ ਭਰਾ ਨੇ ਕੋਈ ਵੀਡੀਓ ਬਣਾਉਣੀ ਦੀ ਤਾਂ ਮੇਰਾ ਨੰਬਰ ਨੋਟ ਕਰ ਲਓ ਜੀ, ਤਿਰਾਸੀ ਛੇ ਸੌ ਚਾਰ ਬਾਹਠ ਪੰਜ ਸੌ ਇੱਕ, ਤਿਰਾਸੀ ਛੇ ਸੌ ਚਾਰ ਬਾਹਠ ਪੰਜ ਸੌ ਇੱਕ ਮੇਰਾ ਨੰਬਰ ਆ ਜੀ। ਬਾਕੀ ਬਾਈ ਨਾਲ ਗੱਲਬਾਤ ਕਰਾਉਣੇ ਆ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਆਪਣਾ ਨਾਮ ਤੇ ਐਡਰੈਸ ਬੋਲੋ ਜੀ।
ਨਾਂ ਜਗਤਾਰ ਸਿੰਘ, ਪਿੰਡ ਘੰਡਾਵਨਾ, ਜ਼ਿਲ੍ਹਾ ਬਠਿੰਡਾ ਵੀਰੇ।
ਨੇੜੇ ਪਿੰਡ ਕਿਹੜੇ ਆ ਗਏ ਵੀਰੇ?
ਨੇੜੇ ਭਦੌੜ ਆ ਗਿਆ ਇੱਧਰ, ਭਾਈ ਆ ਗਿਆ ਜੰਗੀਆਂ ਨਾ ਵੀਰੇ।
ਠੀਕ ਹੈ ਜੀ। ਮੋਬਾਈਲ ਨੰਬਰ ਵੀਰੇ?
ਪਚਾਨਵੇਂ ਜ਼ੀਰੋ ਅਠਾਰਾਂ ਅਠੱਤੀ ਦੋ ਨੱਬੇ ਵੀਰੇ।
ਪਚਾਨਵੇਂ ਜ਼ੀਰੋ ਅਠਾਰਾਂ ਅਠੱਤੀ ਦੋ ਸੌ ਨੱਬੇ।
ਹਾਂਜੀ।
ਠੀਕ ਹੈ, ਬਾਕੀ ਨੰਬਰ ਸਕਰੀਨ ਤੇ ਵੀ ਲਾ ਦਿੰਦੇ ਆ। ਬਾਈ ਜਿਹੜੀ ਗਾਂ ਇਹ ਕਿੰਨੇ ਟਾਈਮ ਦੀ ਗੱਭਣ ਹੈ?
ਇਹ ਬਾਈ ਚਾਰ ਮਹੀਨਿਆਂ ਦੀ ਫੁੱਲ ਆ, ਪੰਜਵਾਂ ਲੱਗਿਆ ਵਾ ਇਹਨੂੰ।
ਚਾਰ ਮਹੀਨੇ ਦੀ ਗੱਭਣ ਚੈੱਕ ਕਰਵਾ ਲਈ ਤੁਸੀਂ?
ਹਾਂ, ਚੈੱਕ ਪਾਸ ਆ ਵੀਰੇ, ਆਪਦੀ ਤਸੱਲੀ ਕਰਕੇ ਲੈ ਕੇ ਜਾਵੇ।
ਠੀਕ। ਕਈ ਵਾਰ ਪਤਾ ਕੀ ਹੁੰਦਾ ਹੈ ਵੀ ਅਗਲਾ ਕਹਿੰਦਾ ਅਸੀਂ ਹਜੇ ਕਰਾਉਣੀ ਹੈ, ਤੁਹਾਡੀ ਕਰਾਈ ਵੀ ਹੈ ਨਾ?
ਨਾ ਨਾ ਬਈ, ਚੈੱਕ ਹੋਏ ਆਪਣੀ ਤਸੱਲੀ ਆ, ਆਪਣੀ ਕਰਾਈ ਆਪਦਾ ਅਗਲਾ ਕਰਾ ਕੇ ਲੈ ਕੇ ਜਾਵੇ।
ਤੁਹਾਡੀ ਕਰਾਈ ਵੀ ਆ, ਅਗਲਾ ਜਿਹੜਾ ਲੈ ਕੇ ਜਾਊ ਉਹ ਕਰਾ ਕੇ ਲੈ ਕੇ ਜਾਵੇ।
ਹਾਂ, ਆਪਦੀ ਤਸੱਲੀ ਤੋਂ ਲੈ ਕੇ ਜਾਵੇ।
ਤੇ ਇਸ ਟਾਈਮ ਜਿਹੜਾ ਦੁੱਧ ਆਪਾਂ ਅਗਲੇ ਨੂੰ ਮਿਣ ਕੇ ਦੇਣਾ ਦੋ ਡੰਗ, ਚਾਹੇ ਦੋ ਡੰਗ ਚੋਲੇ।
ਅੱਠ ਲੀਟਰ ਆ ਵੀਰੇ ਪੂਰਾ ਹੁਣ, ਦੋ ਡੰਗ ਚੋਲੇ ਤਿੰਨ ਚੋਲੇ ਆ।
ਠੀਕ ਹੈ, ਜਿਵੇਂ ਅੱਠ ਕਿਲੋ ਦੁੱਧ ਹੈ, ਮਹੀਨੇ ਸਿਰਫ ਚਾਰ ਹੋਏ ਗੱਭਣ ਨੂੰ, ਦੁੱਧ ਘਾਟਾ ਫਿਰ ਕੀ ਚੱਕਰ ਹੈ?
ਤੇ ਸਾਲ ਕੁ ਹੋ ਗਿਆ ਬਈ ਸੂਈ ਨੂੰ ਇਹਨੂੰ।
ਸੂਈ ਨੂੰ ਵੱਧ ਟਾਈਮ ਹੋ ਗਿਆ।
ਹਾਂ
ਠੀਕ ਹੈ, ਠੀਕ ਆ। ਤੇ ਸੱਜਰ ਨੇ ਦੁੱਧ ਕਿੰਨਾ ਕੱਢਿਆ?
ਬਾਈ, ਬੱਤੀ ਲੀਟਰ ਦੁੱਧ ਕੱਢਿਆ ਸੱਜਰ ਨੇ ਇਹਨੇ,
ਨਾਲ ਦੀ ਨਾਲ ਖੋਲ ਕੇ ਨਾਲ ਦੇ ਤੋਰ ਆਪਾਂ ਦਿਖਾ ਦਿੰਦੇ ਹੈਗੇ। ਗਾਂ ਦਾ ਕੱਦ ਵੀ ਬਹੁਤ ਜ਼ਿਆਦਾ ਕਿਸਾਨ ਵੀਰੋ, ਬੇਲ ਵੀ ਬਹੁਤ ਜ਼ਿਆਦਾ ਲੰਬੀ ਆ। ਕਈ ਵਾਰ ਤੁਹਾਨੂੰ ਵੀਡੀਓ ਛੋਟੀ ਲੱਗਦੀ ਹੋਊਗੀ ਕਿਉਂਕਿ ਮੈਂ ਥੋੜੀ ਵੀਡੀਓ ਜਿਹੜੀ ਫੋਨ 'ਚ ਜਾ ਕੇ ਬਣਾਉਣਾ, ਕੋਈ ਆਪਾਂ ਜ਼ਿਆਦਾ ਤੁਹਾਨੂੰ ਵੱਡੀ ਦਿਖਾਉਣ ਦੀ ਕੋਸ਼ਿਸ਼ ਨਹੀਂ ਕਰਦੇ, ਪਰ ਇਹ ਗਾਂ ਬਹੁਤ ਵੱਡੇ ਕੱਦ ਕਾਠ ਦੇ ਵਿੱਚ, ਬਹੁਤ ਵੱਡੀ ਵੇਲ ਦੇ ਵਿੱਚ ਹੈਗੀ। ਤੁਸੀਂ ਆ ਕੇ ਦੇਖੋ, ਬਹੁਤ ਤੁਹਾਨੂੰ ਚੰਗੀ ਲੱਗੂਗੀ। ਤੇ ਦੇਖ ਸਕਦੇ ਹੋ ਰੰਗ ਕਾਲੇ ਦੇ ਵਿੱਚ ਹੈਗੀ, ਐਚ ਐਫ ਨਸਲ ਦੀ ਹੈਗੀ ਤੇ ਤੋਕੜ ਗੱਭਣ, ਸਾਢੇ ਚਾਰ ਮਹੀਨੇ ਦੀ ਚੈੱਕ ਪਾਸ ਹੈ। ਬਾਈ ਕਹਿੰਦਾ ਸੱਜਰ ਨੇ ਤੀਹ ਬੱਤੀ ਕਿਲੋ ਦੁੱਧ ਦਿੱਤਾ ਹੈਗਾ ਤੇ ਇਸ ਟਾਈਮ ਅੱਠ ਕਿਲੋ ਆ।
ਖੁੱਲਾ ਦਿੱਤਾ ਵੀਰੇ ਜਮਾ।
ਜਿਹੜੇ ਹਿਸਾਬ ਨਾਲ ਗਾਂ ਗਈ ਨੂੰ ਤੀਹ ਬੱਤੀ ਕਿਲੋ ਕੋਈ ਬਾਹਲਾ ਵੀ ਨਹੀਂਗਾ। ਲੈ ਚਲੀ ਬਈ ਹੌਲੀ ਥੋੜਾ ਲੈ ਲੈ ਚਲੀ ਲੈ ਚਲੀ। ਇੱਥੋਂ ਤੁਹਾਨੂੰ ਫੇਸ ਕੁਆਲਿਟੀ ਚੈੱਕ ਕਰਾਂ, ਦੇਖੋ ਜੀ। ਤੇ ਅੱਛਾ ਹੁਣ ਸੂਆ ਕਿਹੜਾ ਸੂਈ ਵੀ ਹੁਣ ਇਸ ਟਾਈਮ ਇਹ?
ਇਹ ਬਾਈ ਤੀਜੇ ਸੂਏ ਹੋ ਤਿਆਰ ਆ ਹੁਣ।
ਤੀਜੇ ਮੂਹਰੇ ਸੂ ਗਈ, ਹੁਣ ਦੂਜਾ।
ਹਾਂ ਹਾਂ ਹਾਂ
ਤੇ ਇੱਥੋਂ ਤੁਹਾਨੂੰ ਮੈਂ ਲੇਵਾ ਦਿਖਾ ਦਿੰਦਾ ਜੀ, ਹੌਲੀ ਲੈ ਚਲੋ, ਕੋਈ ਗੱਲ ਨਹੀਂ ਵੀਰੇ। ਠੀਕ ਹੈ, ਠੀਕ ਹੈ। ਲਓ ਦੇਖ ਸਕਦੇ ਥਾਂ ਥੋਂ ਬਾਈ ਧਾਰ ਧੂਰ ਦੇ ਵਿੱਚ ਕੋਈ ਭੂਰ ਸ਼ਰਲਾ।
ਬਾਈ ਜਮਾ ਇੱਕ ਨੰਬਰ ਆ, ਕੁਛ ਨਹੀਂ ਵੀਰੇ, ਜਮਾ ਸਹੀ ਅੱਜ ਦੀ ਘੜੀ।
ਠੀਕ ਆ, ਆ ਦੇਖੋ ਜੀ ਥਾਂ ਥੂੰ ਚੈੱਕ ਕਰ ਲਓ। ਇੱਥੋਂ ਦੁੱਧ ਨਾਲ ਦੇ ਲਓ, ਇੱਥੋਂ ਤੁਹਾਨੂੰ ਪਿੱਛੋਂ ਦਿਖਾ ਦੇਣਾ ਮੈਂ ਲੇਵਾ ਨਾ, ਦੇਖ ਸਕਦੇ ਹੋ ਇੱਥੋਂ ਲੇਵਾ ਦੇਖ ਲਓ।
ਪੂਰੀ ਠੰਡੀ ਸੀਲ ਆਈ ਨਹੀਂ ਕਿ ਕਿਵੇਂ ਮਰਜ਼ੀ ਚੋਈ ਜਾਵੇ ਬੰਦਾ
ਹੂੰ ਠੀਕ ਹੈ, ਠੀਕ ਆ। ਆਹ ਦੇਖੋ ਜੀ ਬਹਿਣੀ ਸਾਈਡ ਤੋਂ ਚੈੱਕ ਕਰ ਲਓ, ਨਿਆਣਾ ਨੂੰ ਪਹੁੰਚਦੀ ਆ ਵਧੀਆ।
ਬਾਈ, ਪੂਰਾ ਵਧੀਆ ਜਮਾ।
ਠੀਕ ਹੈ, ਠੰਡੀ ਸੀਲ ਆ ਹੈ।
ਭਾਵੇਂ ਹੱਥੀ ਤੋਲਾ ਭਾਵੇਂ ਮਸ਼ੀਨ ਤੇ ਲਾ ਲਾ ਵੀਰੇ।
ਠੀਕ ਹੈ, ਠੀਕ ਆ ਵੀਰੇ। ਤੇ ਫਿਰ ਹੁਣ ਨਾਲ ਲੱਗਦਾ ਫਿਰ ਰੇਟ ਕਰਦੇ ਵੀ ਜਾਇਜ਼ ਕਿੰਨਾ ਕਰਨਾ,
ਰੇਟ ਵੀਰੇ ਸੱਠ ਹਜ਼ਾਰ ਦੀ ਦੇਣੀ ਆਪਾਂ।
ਸੱਠ ਹਜ਼ਾਰ ਰੁਪਏ ਵਿੱਚੋਂ ਮਾਨ ਤਾਨ ਵਧੀਆ ਕਰ ਦੋਗੇ?
ਹਾਂ, ਮਾਨ ਤਾਨ ਬਸ ਮਾਨ ਥੋੜਾ ਹੀ ਹੋਊਗਾ, ਬਾਹਲਾ ਨਹੀਂ ਹੋਣਾ ਬਸ ਆਪਾਂ।
ਨਹੀਂ ਕਰਦੇ ਜੋ ਕੋਈ ਬੰਦੇ ਨੇ ਕਹਤਾ ਵੀਡੀਓ।
ਹਾਂ, ਕਿਵੇਂ ਕਿਵੇਂ ਤੇਰੀ ਵੀਡੀਓ ਦੇਖ ਕੇ ਆਪਾਂ ਫੁੱਲ ਕਰ ਦਾਂਗੇ ਯਾਰ।
ਠੀਕ ਹੈ, ਠੀਕ ਆ। ਲਓ ਜੀ ਨਿਗਾਹ ਮਾਰ ਲਓ ਗਾਂ ਦੇ ਵਿੱਚ, ਚੰਗੀ ਗਾਂ, ਕੱਦ ਕਾਠ ਵਿੱਡ ਬੁੱਢ ਗਾਂ ਦਾ ਚੰਗਾ, ਵਜਨ ਵੀ ਚੰਗਾ।
ਤੇ ਚਾਰ ਮਹੀਨੇ ਗੱਭਣ ਚੈੱਕ ਪਾਸ ਹੈ। ਜਿਹੜੇ ਭਰਾ ਨੂੰ ਪਸੰਦ ਆਉਂਦੀ ਹੈਗੀ, ਇਹਦੇ ਪਿੰਡ ਘੰਡਾ ਬੰਨਾ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ, ਇੱਥੇ ਆ ਕੇ ਦੇਖ ਕੇ, ਦੋ ਡੰਗ ਚੋ ਕੇ ਤਸੱਲੀ ਕਰਕੇ ਖਰੀਦ ਸਕਦੇ ਹੋਗੇ, ਕਿਉਂਕਿ ਆਨਲਾਈਨ ਦੇ ਜਿਹੜੇ ਚੱਕਰਾਂ 'ਚ ਆਪਾਂ ਪੈਂਦੇ ਉਹ ਬਾਅਦ 'ਚ ਥੋੜੀ ਗੜਬੜ ਹੋ ਜਾਂਦੀ ਹੈਗੀ। ਇਸ ਕਰਕੇ ਤੁਹਾਨੂੰ ਐਡਰੈਸ ਪ੍ਰੋਪਰ ਦੇਤਾ ਆਪਾਂ ਤੇ ਬਾਈ ਦਾ ਮੋਬਾਈਲ ਨੰਬਰ ਤੁਹਾਨੂੰ ਦੱਸਤਾ। ਇੱਥੇ ਆਓ, ਦੋ ਡੰਗ ਚੋ, ਤਸੱਲੀ ਕਰੋ ਤੇ ਗਾਂ ਖਰੀਦ ਸਕਦੇ ਹੋ। ਸੋ ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।